ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਿਦਿਆਰਥੀ ਠੀਕ ਹੋਵੋਗੇ ਤੇ ਤੁਹਾਡੀ ਪੜ੍ਹਾਈ ਵੀ ਬਹੁਤ ਵਧੀਆ ਚੱਲ ਰਹੀ ਹੋਏਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਬੇਟਾ CEP 2025-26 ਸੈਸ਼ਨ ਦੇ ਵਿੱਚ ਆਪਣੇ ਕੋਲੇ ਪੰਜਾਬੀ ਵਿਸ਼ੇ ਦੀ ਜਿਹੜੀ ਅਸਾਈਨਮੈਂਟ ਨੰਬਰ 4 ਆਈ ਆ, ਉਹਦਾ ਸੋਲੂਸ਼ਨ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਤੁਹਾਡੀਆਂ ਜਿਹੜੀਆਂ ਤਿੰਨ ਵਰਕਸ਼ੀਟਾਂ ਆ ਚੁੱਕੀਆਂ ਨੇ, ਉਹਨਾਂ ਦੇ ਸੋਲੂਸ਼ਨ ਕਰ ਚੁੱਕੇ ਹਾਂ। ਅਗਰ ਤੁਸੀਂ ਹਲੇ ਤੱਕ ਉਹ ਵਰਕਸ਼ੀਟਾਂ ਸੋਲਵ ਨਹੀਂ ਕੀਤੀਆਂ, ਉਹਨਾਂ ਦੇ ਸੋਲੂਸ਼ਨ ਦੇਖਣਾ ਚਾਹੁੰਦੇ ਹੋ, ਤਾਂ ਉਸ ਦਾ ਲਿੰਕ ਤੁਹਾਨੂੰ ਕਮੈਂਟ ਬਾਕਸ ਤੇ ਡਿਸਕ੍ਰਿਪਸ਼ਨ ਬਾਕਸ ਦੋਨਾਂ 'ਚ ਮਿਲ ਜਾਏਗਾ। ਆਓ ਬਿਨਾਂ ਦੇਰ ਕੀਤੇ ਆਪਾਂ ਅੱਜ ਦੀ ਅਸਾਈਨਮੈਂਟ ਨੰਬਰ 4 'ਚ ਦੇਖਦੇ ਹਾਂ ਆਪਾਂ ਨੂੰ ਕਿਹੜੇ-ਕਿਹੜੇ ਸਵਾਲ ਪੁੱਛੇ ਗਏ ਨੇ। ਦੇਖੋ ਬੇਟਾ, ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜਾ ਕੁਐਸਚਨ ਹੈ ਕਿ ਦੇਸ਼ ਮੇਰੇ ਦੇ ਬਾਂਕੇ ਗੱਭਰੂ ਬੋਲੀ ਵਿੱਚ ਕਿਹੜੇ ਦੇਸ਼ ਦੀਆਂ ਬਹਾਰਾਂ ਖਿੜੀਆਂ ਰਹਿਣ ਦੀ ਮੰਗ ਕੀਤੀ ਗਈ ਹੈ? ਪੰਜਾਬ ਦੇਸ਼ ਦੀਆਂ। ਤੇ ਦੂਸਰਾ ਕੁਐਸਚਨ ਹੈ ਕਿ ਬੋਲੀ ਗਾਉਣ ਦਾ ਸਿਖਰ ਕਿੱਥੇ ਆਉਂਦਾ ਹੈ? ਤੋੜਾ ਗਾਉਣ ਸਮੇਂ। ਤੇ ਅੱਗੇ ਤੀਸਰਾ ਕੁਐਸਚਨ ਦੇਖਦੇ ਹਾਂ ਕਿ ਸਾਡੇ ਪਿੰਡ ਦੇ ਮੁੰਡੇ ਵੇਖ ਲਓ ਬੋਲੀ ਵਿੱਚ ਪਿੰਡ ਦੇ ਮੁੰਡਿਆਂ ਦੀ ਸਰੀਰਕ ਪੱਖੋਂ ਕਿਸ ਦੇ ਨਾਲ ਤੁਲਨਾ ਕੀਤੀ ਗਈ ਹੈਗੀ ਆ? ਪਾਵਿਆਂ ਦੇ ਨਾਲ ਤੁਲਨਾ ਕੀਤੀ ਗਈ ਹੈ। ਅੱਗੇ ਸਾਡੇ ਕੋਲੇ ਚੌਥਾ ਕੁਐਸਚਨ ਹੈ ਕਿ ਲੋਕ ਗੀਤਾਂ ਦੀ ਕਿਹੜੀ ਵੰਨਗੀ ਨੂੰ ਜਾਂਗਲੀਆਂ ਦਾ ਮੂੰਹੋਂ ਬੋਲਦਾ ਇਤਿਹਾਸ ਕਿਹਾ ਜਾਂਦਾ ਹੈ? ਉਹ ਕਿਹਾ ਜਾਂਦਾ ਹੈਗਾ ਲੰਮੀ ਬੋਲੀ ਨੂੰ। ਤੇ ਅੱਗੇ ਸਾਡੇ ਕੋਲੇ ਪੰਜਵਾਂ ਕੁਐਸਚਨ ਹੈ, ਕੈਲੀਆਂ ਅਤੇ ਕਾਲੀਆਂ ਮੱਝਾਂ ਢੋਲੇ ਵਿੱਚ ਕਿਸ ਦੀ ਪ੍ਰਸ਼ੰਸਾ ਕੀਤੀ ਗਈ ਹੈ? ਉਹ ਕੀਤੀ ਗਈ ਹੈਗੀ ਆ ਮੱਝਾਂ ਦੀ। ਅੱਗੇ ਛੇਵਾਂ ਕੁਐਸਚਨ ਹੈ ਕਿ ਇਹਨਾਂ ਵਿੱਚ ਨੀਤੀ ਕਥਾ ਕਿਹੜੀ ਹੈ? ਇਹਨਾਂ ਵਿੱਚ ਜਿਹੜੀ ਨੀਤੀ ਕਥਾ ਹੈਗੀ ਆ, ਉਹ ਹੈਗੀ ਆ ਲਾਲਸਾ ਦੀ ਚੱਕੀ, ਜਿਹੜੀ ਕਿ ਕਹਾਣੀ ਤੁਸੀਂ ਸਾਰਿਆਂ ਨੇ ਪੜ੍ਹੀ ਹੋਣੀ ਆ। ਅਗਰ ਨਹੀਂ ਪੜ੍ਹੀ ਤਾਂ ਇਸ ਵੀਡੀਓ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਅੱਗੇ ਸੱਤਵਾਂ ਕੁਐਸਚਨ ਹੈ ਕਿ ਲਾਲਸਾ ਦੀ ਚੱਕੀ ਵਿੱਚ ਸੰਤ ਨੇ ਬੰਦੇ ਨੂੰ ਕਿਹੜਾ ਦੀਵਾ ਬਾਲਣ ਤੋਂ ਵਰਜਿਆ ਸੀ? ਉਹਨੇ ਉੱਤਰ ਦਿਸ਼ਾ ਵਾਲਾ ਚੌਥਾ ਦੀਵਾ ਉਹਨੂੰ ਬਾਲਣ ਲਈ ਮਨਾ ਕੀਤਾ ਸੀ। ਤੇ ਅੱਠਵਾਂ ਕੁਐਸਚਨ ਹੈ, ਜਲਾਦ ਨੇ ਪੂਰਨ ਨੂੰ ਕਿਸ ਤਰ੍ਹਾਂ ਖੂਹ ਵਿੱਚ ਸੁੱਟਿਆ ਸੀ? ਉਸਦੇ ਹੱਥ ਪੈਰ ਕੱਟ ਕੇ। ਤੇ ਨੌਵਾਂ ਕੁਐਸਚਨ ਹੈ ਕਿ ਜੋਗੀ ਕੀ ਦੇਖ ਕੇ ਜੈ ਜੈਕਾਰ ਕਰਨ ਲੱਗ ਗਏ? ਪੂਰਨ, ਸਤੀ ਤੇ ਤੇਜ। ਤੇ 10ਵਾਂ ਕੁਐਸਚਨ ਹੈ, ਕੋਕਲਾ ਕਿਸ ਦੀ ਧੀ ਸੀ? ਕੋਕਲਾ ਸੀ ਜਿਹੜੀ ਉਹ ਰਾਜਾ ਸਿਰਕੱਪ ਦੀ ਧੀ ਸੀ। ਅੱਗੇ ਆਪਾਂ 11ਵਾਂ ਪ੍ਰਸ਼ਨ ਦੇਖੀਏ ਤਾਂ ਰਾਜਾ ਰਸਾਲੂ ਨੇ ਸਿਰਕੱਪ ਨੂੰ ਕਿਸ ਕੰਮ ਲਈ ਵਰਜਿਆ ਸੀ? ਚੌਪੜ ਖੇਡਣ ਦੇ ਲਈ ਵਰਜਿਆ ਸੀ। ਅੱਗੇ ਸਾਡੇ ਕੋਲੇ ਹੈ ਬ੍ਰਿੰਗ ਟੂ ਨੋਟਿਸ ਦਾ ਸਹੀ ਰੂਪ ਚੁਣੋ। ਇਹਦਾ ਮਤਲਬ ਹੁੰਦਾ ਹੈ ਧਿਆਨ ਦਿਵਾਉਣਾ। ਤੇ 13ਵਾਂ ਕੁਐਸਚਨ ਹੈ ਸਾਡੇ ਕੋਲ, ਐਕਸ ਆਫੀਸੋ ਦਾ ਸਹੀ ਰੂਪ ਕੀ ਹੁੰਦਾ ਹੈ? ਅਹੁਦੇ ਦੇ ਕਾਰਨ। ਅੱਗੇ ਹੈ ਇੰਟਰਮ ਰਿਪਲਾਈ ਦਾ ਸਹੀ ਰੂਪ ਕੀ ਹੋਏਗਾ? ਅੰਤਰਿਮ ਉੱਤਰ। ਤੇ 15ਵੇਂ ਦੇ ਵਿੱਚ ਸਾਨੂੰ ਡੈਫੀਨੇਸ਼ਨ ਦਾ ਸਹੀ ਰੂਪ ਪੁੱਛਿਆ ਗਿਆ ਹੈ, ਉਹ ਹੁੰਦਾ ਹੈ ਪਰਿਭਾਸ਼ਾ। ਤੇ ਇਸ ਤੋਂ ਬਾਅਦ 16ਵਾਂ ਪ੍ਰਸ਼ਨ ਹੈ। 16ਵੇਂ ਪ੍ਰਸ਼ਨ 'ਚ ਵੀ ਸਾਡੇ ਕੋਲ ਹੈਵੋਕ ਦਾ ਸਹੀ ਰੂਪ ਚੁਣੋ। ਇਹਦਾ ਮਤਲਬ ਹੁੰਦਾ ਹੈ ਉਜਾੜਾ ਕਰ ਦੇਣਾ। ਤੇ 17ਵਾਂ ਪ੍ਰਸ਼ਨ ਹੈ, ਦੁਖੀ ਹੋਏ ਨੂੰ ਹੋਰ ਦੁਖੀ ਕਰਨਾ ਮੁਹਾਵਰੇ ਦਾ ਕੀ ਅਰਥ ਹੈ? ਦੇਖੋ, ਇਹਦੇ ਲਈ ਅਸੀਂ ਜਿਹੜਾ ਮੁਹਾਵਰਾ ਵਰਤਾਂਗੇ, ਅੱਲੇ ਫੱਟਾਂ ਤੇ ਲੂਣ ਛਿੜਕਣਾ।
ਤੇ 18ਵਾਂ ਪ੍ਰਸ਼ਨ ਹੈ, ਨੱਕ ਥੱਲੇ ਨਾ ਆਉਣਾ ਮੁਹਾਵਰੇ ਦਾ ਕੀ ਅਰਥ ਹੈ? ਇਸ ਦਾ ਅਰਥ ਹੋਏਗਾ ਬਿਲਕੁਲ ਵੀ ਕਿਸੇ ਨੂੰ ਪਸੰਦ ਨਾ ਕਰਨਾ। ਤੇ 19ਵਾਂ ਪ੍ਰਸ਼ਨ ਹੈ, ਫੁੱਲੇ ਨਾ ਸਮਾਉਣਾ ਮੁਹਾਵਰੇ ਦਾ ਅਰਥ ਹੋਏਗਾ ਮਤਲਬ ਬਹੁਤ ਖੁਸ਼ ਹੋਣਾ। ਤੇ 20ਵਾਂ ਕੁਐਸਚਨ ਹੈ, ਛਾਈ ਮਾਈ ਹੋਣਾ ਮੁਹਾਵਰੇ ਦਾ ਅਰਥ ਹੋਣਾ ਹੈ ਛੁਪ ਜਾਣਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਦੋ ਅੰਕਾਂ ਵਾਲੇ ਪ੍ਰਸ਼ਨ ਆਉਂਦੇ ਨੇ, ਜਿਨ੍ਹਾਂ ਦੇ ਉੱਤਰ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਸਾਨੂੰ ਪੁੱਛਿਆ ਹੈ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਬੋਲੀ ਵਿੱਚ ਕਿਸਾਨ ਦੀ ਕਿਰਤ ਤੇ ਉਸਦੇ ਬਲਦ, ਭਰਪੂਰ ਫਸਲ ਤੇ ਤਿਉਹਾਰ ਸਾਰੇ ਇੱਕ ਮਿੱਕ ਕਿਸ ਤਰ੍ਹਾਂ ਹੋ ਗਏ ਨੇ, ਦੱਸਣਾ ਹੈ। ਇਸ ਦਾ ਉੱਤਰ ਲਿਖਣਾ ਬੇਟਾ ਤੁਸੀਂ। ਇਸ ਬੋਲੀ ਵਿੱਚ ਕਿਸਾਨ ਦੀ ਖੇਤਾਂ ਵਿੱਚ ਕੀਤੀ ਜਾਣ ਵਾਲੀ ਕਿਰਤ ਦਾ ਜ਼ਿਕਰ ਹੈ। ਉਸ ਨੂੰ ਇਹ ਕਿਰਤ ਬਲਦਾਂ ਨਾਲ ਕਰਦਾ ਦੱਸਿਆ ਗਿਆ ਹੈ, ਜਿਸ ਦੇ ਸਦਕੇ ਖੇਤਾਂ ਵਿੱਚ ਭਰਪੂਰ ਫਸਲ ਹੁੰਦੀ ਹੈ ਤੇ ਭਰਪੂਰ ਫਸਲ ਲੈ ਕੇ ਉਸ ਦਾ ਧਿਆਨ ਮੁਕਤਸਰ ਦੇ ਮੇਲੇ ਵੱਲ ਨੂੰ ਚਲਾ ਜਾਂਦਾ ਹੈ। ਇਸ ਤਰ੍ਹਾਂ ਇਸ ਬੋਲੀ ਵਿੱਚ ਕਿਸਾਨ ਦੀ ਜਿਹੜੀ ਕਿਰਤ, ਉਸਦੇ ਬਲਦ, ਭਰਪੂਰ ਫਸਲ ਤੇ ਤਿਉਹਾਰ ਸਾਰੇ ਹੀ ਇੱਕਮਿੱਕ ਹੋ ਜਾਂਦੇ ਨੇ। ਤੇ ਦੂਸਰਾ ਕੁਐਸਚਨ ਹੈ ਸਾਡੇ ਕੋਲ ਕਿ ਕਾਲਿਆ ਹਿਰਨਾ ਬੋਲੀ ਵਿੱਚ ਕਾਲੇ ਹਿਰਨ ਦੀ ਸ਼ਾਨ ਕਿਵੇਂ ਚਿੱਤਰੀ ਗਈ ਹੈ? ਕਾਲੇ ਹਿਰਨ ਦੇ ਪੈਰੀਂ ਝਾਂਜਰਾਂ ਪਾਈਆਂ ਹੋਈਆਂ ਹਨ, ਉਸ ਦੇ ਸਿੰਗਾਂ ਉੱਤੇ ਤਿੱਤਰਾਂ ਤੇ ਮੁਰਗਾਬੀਆਂ ਦੇ ਚਿੱਤਰ ਉਲੀਕੇ ਹੋਏ ਹਨ। ਉਹ ਖੇਤਾਂ ਵਿੱਚ ਉੱਗਿਆ ਮੋਠ ਬਾਜਰਾ ਖਾਂਦਾ ਹੈ ਤੇ ਖੁੱਲ੍ਹੇ ਕੁੜਤੇ ਪਹਿਨਦਾ ਹੈ। ਤੇ ਤੀਸਰਾ ਪ੍ਰਸ਼ਨ ਹੈ ਸਾਡੇ ਕੋਲ, ਸੁਣਨੀ ਕੁੜੀਏ ਬੋਲੀ ਵਿੱਚ ਕੁੜੀ ਦੇ ਕਿਹੜੇ ਗੁਣਾਂ ਦੀ ਸਿਫਤ ਕੀਤੀ ਗਈ ਹੈ? ਇਹ ਕੁਐਸਚਨ ਤੁਹਾਨੂੰ ਵਰਕਸ਼ੀਟ ਨੰਬਰ 3 ਦੇ ਵਿੱਚ ਵੀ ਪੁੱਛਿਆ ਗਿਆ ਸੀਗਾ, 4 ਨੰਬਰ ਦੇ ਪ੍ਰਸ਼ਨ ਦੇ ਵਿੱਚ। ਅੱਗੇ ਹੈ ਸਾਡੇ ਕੋਲ ਇਹਦਾ ਉੱਤਰ ਕਿ ਇਸ ਬੋਲੀ ਵਿੱਚ ਕੁੜੀ ਪਰੀ ਵਰਗੇ ਰੂਪ, ਹਾਸੇ ਤੇ ਗਿੱਧੇ ਵਿੱਚ ਨੱਚਣ ਦੀ ਸਿਫਤ ਕੀਤੀ ਗਈ ਹੈ। ਤੇ ਚੌਥਾ ਕੁਐਸਚਨ ਹੈ ਸਾਡੇ ਕੋਲ, ਦੇਸ਼ ਮੇਰੇ ਦੇ ਬਾਂਕੇ ਗੱਭਰੂ ਬੋਲੀ ਵਿੱਚ ਪੰਜਾਬ ਬਾਰੇ ਕੀ ਸ਼ੁਭ ਕਾਮਨਾ ਕੀਤੀ ਗਈ ਹੈ? ਇਸ ਬੋਲੀ ਵਿੱਚ ਪੰਜਾਬ ਦੇ ਜਿਹੜੇ ਸੱਭਿਆਚਾਰਕ ਤੇ ਆਰਥਿਕ ਖੁਸ਼ਹਾਲੀ ਦੀ ਕਾਮਨਾ ਕੀਤੀ ਗਈ ਹੈ। ਤੇ ਇਸ ਤੋਂ ਬਾਅਦ ਬੱਚੇ ਸਾਡੇ ਕੋਲੇ ਹੈ, ਮੀਆਂ ਰਾਂਝਾ ਢੋਲੇ ਵਿੱਚ ਰਾਂਝੇ ਦੇ ਭਰਾਵਾਂ ਨੇ ਉਸ ਨੂੰ ਕੀ ਕਿਹਾ ਸੀ? ਭਰਾਵਾਂ ਨੇ ਰਾਂਝੇ ਨੂੰ ਕਿਹਾ ਸੀ ਕਿ ਉਹ ਘਰ ਛੱਡ ਕੇ ਨਾ ਜਾਵੇ, ਉਸ ਦੀਆਂ ਸੱਤੇ ਭਰਜਾਈਆਂ ਉਸ ਦੀਆਂ ਤਾਬੇਦਾਰ ਬਣ ਕੇ ਰਹਿਣਗੀਆਂ। ਉਸ ਨੂੰ ਆਪਣੇ ਪਿਓ ਦਾਦੇ ਦੀ ਜਾਇਦਾਦ ਛੱਡ ਕੇ ਨਹੀਂ ਜਾਣਾ ਚਾਹੀਦਾ। ਉਹ ਰੱਬ ਦੇ ਨਾਂ ਦੀ ਦੁਹਾਈ ਦੇ ਕੇ ਕਹਿੰਦੇ ਨੇ ਕਿ ਉਹ ਘਰ ਨੂੰ ਮੁੜ ਪਵੇ। ਇਸ ਤੋਂ ਬਾਅਦ ਸਾਨੂੰ ਛੇਵਾਂ ਕੁਐਸਚਨ ਪੁੱਛਿਆ ਹੈ, ਲਾਲਸਾ ਦੀ ਚੱਕੀ ਨਾਂ ਦੀ ਕਥਾ ਕਿਹੜੀ ਜੀਵਨ ਨੀਤੀ ਨੂੰ ਦ੍ਰਿੜਾਉਂਦੀ ਹੈ? ਦੇਖੋ, ਇਹ ਕਥਾ ਇਸ ਨੀਤੀ ਨੂੰ ਦ੍ਰਿੜਾਉਂਦੀ ਹੈ ਕਿ ਮਨੁੱਖ ਦੀ ਲਾਲਸਾ ਦਾ ਕੋਈ ਅੰਤ ਨਹੀਂ ਹੈ। ਮਨੁੱਖ ਇਸ ਦੀ ਚੱਕੀ ਪੀਂਹਦਿਆਂ ਹੀ ਉਮਰ ਗਾਲ ਲੈਂਦਾ ਹੈ। ਇਸ ਕਰਕੇ ਮਨੁੱਖ ਨੂੰ ਇਸ ਤੋਂ ਬਚਣਾ ਚਾਹੀਦਾ ਹੈ ਕਿ ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਅੱਗੇ ਸੱਤਵਾਂ ਪ੍ਰਸ਼ਨ ਹੈ ਸਾਡੇ ਕੋਲ ਕਿ ਰਾਜਾ ਸਿਰਕੱਪ ਕਿਹੜੀਆਂ ਕਰਤੂਤਾਂ ਕਰਕੇ ਬਦਨਾਮ ਸੀ?
ਰਾਜਾ ਜਿਹੜਾ ਸਿਰਕੱਪ ਸੀ, ਉਹ ਲੋਕਾਂ ਉੱਤੇ ਬਹੁਤ ਜ਼ੁਲਮ ਕਰਦਾ ਸੀ ਤੇ ਉਹ ਕਪਟੀ ਵੀ ਸੀ। ਉਹ ਸਿਰਾਂ ਦੀ ਬਾਜੀ ਲਾ ਕੇ ਚੌਪੜ ਖੇਡਦਾ ਸੀ ਤੇ ਹੇਰਾਫੇਰੀ ਦੇ ਨਾਲ ਚੌਪੜ ਹਾਰਨ ਵਾਲੇ ਨੂੰ ਮਾਰ ਦਿੰਦਾ ਸੀ ਤੇ ਇਸ ਮਾਮਲੇ ਵਿੱਚ ਉਸਨੇ ਆਪਣੇ ਭਰਾ ਸਿਰਮੁਖ ਦਾ ਵੀ ਲਿਹਾਜ਼ ਨਹੀਂ ਸੀ ਕੀਤਾ ਤੇ ਆਪਣੀਆਂ ਅਜਿਹੀਆਂ ਕਰਤੂਤਾਂ ਕਰਕੇ ਹੀ ਰਾਜਾ ਸਿਰਕੱਪ ਬਦਨਾਮ ਸੀ। ਅੱਗੇ ਸਾਡੇ ਕੋਲ ਹੈ ਪੰਜਾਬੀ ਵਿੱਚ ਅਨੁਵਾਦ ਕਰੋ। ਇਹਦੇ ਵਿੱਚ ਸਭ ਤੋਂ ਪਹਿਲਾ ਸੈਂਟੈਂਸ ਹੈ ਸਾਡੇ ਕੋਲੋਂ, "Nowadays vehicle insurance is also necessary." ਇਹਦਾ ਪੰਜਾਬੀ ਅਨੁਵਾਦ ਹੋਏਗਾ, ਅੱਜ ਕੱਲ੍ਹ ਮੋਟਰਾਂ ਗੱਡੀਆਂ ਦਾ ਬੀਮਾ ਕਰਵਾਉਣਾ ਵੀ ਜ਼ਰੂਰੀ ਹੋ ਗਿਆ ਹੈ। ਤੇ ਦੂਸਰਾ ਸੈਂਟੈਂਸ ਹੈ ਸਾਡੇ ਕੋਲੇ, "Everyone should have an insurance in his life." ਤੇ ਇਹਦਾ ਪੰਜਾਬੀ ਅਨੁਵਾਦ ਹੋਏਗਾ, ਹਰੇਕ ਵਿਅਕਤੀ ਨੂੰ ਜ਼ਿੰਦਗੀ 'ਚ ਆਪਣਾ ਬੀਮਾ ਕਰਵਾਉਣਾ ਚਾਹੀਦਾ ਹੈ। ਤੇ ਇਸ ਤੋਂ ਅੱਗੇ ਸਾਡੇ ਕੋਲੇ ਮੁਹਾਵਰੇ ਨੇ ਤੇ ਪਹਿਲਾ ਮੁਹਾਵਰਾ ਹੈ ਜੱਸ ਦਾ ਟਿੱਕਾ ਲਾਉਣਾ। ਇਸ ਦਾ ਅਰਥ ਹੁੰਦਾ ਹੈ ਵਡਿਆਈ ਲੈਣੀ ਤੇ ਇਹਦਾ ਵਾਕ ਤੁਸੀਂ ਬਣਾ ਸਕਦੇ ਹੋ ਕਿ ਜਿਹੜਾ ਵੀ ਚੰਗੇ ਕੰਮ ਕਰਦਾ ਹੈ, ਜੱਸ ਦਾ ਟਿੱਕਾ ਉਸਨੂੰ ਹੀ ਲੱਗਦਾ ਹੈ। ਤੇ ਇਸ ਤੋਂ ਅਗਲਾ ਮੁਹਾਵਰਾ ਹੈ ਸਾਡੇ ਕੋਲੇ ਝੋਲੀ ਚੁੱਕਣੀ। ਇਹ ਮੁਹਾਵਰਾ ਕਾਫੀ ਵਾਰ ਤੁਹਾਨੂੰ ਵਰਕਸ਼ੀਟ ਦੇ ਵਿੱਚ ਪੁੱਛਿਆ ਜਾ ਚੁੱਕਿਆ ਤੇ ਇਸ ਦਾ ਅਰਥ ਹੁੰਦਾ ਹੈ ਖੁਸ਼ਾਮਦ ਕਰਨੀ। ਇਹਦਾ ਵਾਕ ਤੁਸੀਂ ਬਣਾ ਸਕਦੇ ਹੋ ਕਿ ਸਾਰੇ ਅਧਿਆਪਕ ਹੜਤਾਲ ਕਰਕੇ ਧਰਨੇ ਉੱਤੇ ਬੈਠੇ ਹੋਏ ਸਨ, ਪਰ ਪ੍ਰਿੰਸੀਪਲ ਦੇ ਡੋਲੀ ਚੁੱਕ ਕਲਾਸਾਂ ਲਾ ਰਹੇ ਸਨ। ਤੇ ਇਸ ਤੋਂ ਬਾਅਦ ਸਾਡੇ ਕੋਲੇ 4 ਅੰਕਾਂ ਵਾਲੇ ਪ੍ਰਸ਼ਨ ਆਉਂਦੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਪਿੰਡ ਤਾਂ ਸਾਡੇ ਬੋਲੀ ਦਾ ਰਚਣਹਾਰ ਆਪਣੇ ਬਾਰੇ ਕੀ ਕਹਿੰਦਾ ਹੈ। ਇਸ ਬੋਲੀ ਵਿੱਚ ਜਿਹੜਾ ਬੋਲੀ ਦਾ ਰਚਣਹਾਰ ਆ, ਉਹ ਆਪਣੇ ਬਾਰੇ ਦੱਸਦਾ ਹੈ ਕਿ ਉਹ ਪਿੰਡ ਦੇ ਸਾਧ ਦੇ ਡੇਰੇ ਵਿੱਚ ਗੁਰਮੁਖੀ ਪੜ੍ਹਦਾ ਹੁੰਦਾ ਸੀ। ਉਹ ਹਰ ਸਮੇਂ ਸਤਸੰਗ ਵਿੱਚ ਬੈਠਦਾ ਸੀ, ਕਿਸੇ ਮਾੜੇ ਬੰਦੇ ਕੋਲ ਖੜ੍ਹਾ ਵੀ ਨਹੀਂ ਸੀ ਹੁੰਦਾ। ਪਰ ਫਿਰ ਵੀ ਉਸਦੇ ਜੀਵਨ ਵਿੱਚ ਪਲਟਾ ਆਇਆ। ਉਸਦੇ ਮਨ ਵਿੱਚ ਬੋਲੀਆਂ ਪਾਉਣ ਦੀ ਇੱਛਾ ਪੈਦਾ ਹੋ ਗਈ ਤੇ ਉਹ ਗਿੱਧੇ ਵਿੱਚ ਭਾਗ ਲੈਣ ਲੱਗਾ। ਉੱਥੇ ਉਹ ਸ਼ੌਂਕ ਨਾਲ ਬੋਲੀਆਂ ਪਾਉਂਦਾ ਸੀ ਤੇ ਕਿਸੇ ਤੋਂ ਡਰਦਾ ਨਹੀਂ ਸੀ। ਤੇ ਦੂਸਰਾ ਕੁਐਸਚਨ ਹੈ ਸਾਡੇ ਕੋਲ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਬੋਲੀ ਵਿੱਚ ਵਕਤਾ ਕੌਣ ਹੈ ਤੇ ਮਹਿੰਦੀ ਬਾਰੇ ਉਸਨੇ ਆਪਣਾ ਕਿਹੜਾ ਅਨੁਭਵ ਦੱਸਿਆ ਹੈ? ਦੇਖੋ, ਇਸ ਬੋਲੀ ਵਿੱਚ ਜਿਹੜਾ ਵਕਤਾ ਹੈ ਉਹ ਇੱਕ ਮੁਟਿਆਰ ਕੁੜੀ ਹੈ। ਉਸਨੂੰ ਇਹ ਅਨੁਭਵ ਹੈ ਕਿ ਹਰ ਮੁਟਿਆਰ ਨੂੰ ਮਹਿੰਦੀ ਲਾਉਣੀ ਚਾਹੀਦੀ ਹੈ। ਉਹ ਬਾਗਾਂ ਵਿੱਚ ਸਸਤੀ ਮਿਲਦੀ ਹੈ ਪਰ ਹੱਟੀਆਂ ਉੱਤੇ ਮਹਿੰਗੀ। ਉਸ ਨੂੰ ਕੁੰਡੀ ਘੋਟਣੇ ਨਾਲ ਘੋਟ ਕੇ ਹੱਥਾਂ ਉੱਪਰ ਲਾਇਆ ਜਾਂਦਾ ਹੈ ਤੇ ਇਹ ਸੁੱਕ ਕੇ ਬੱਤੀਆਂ ਬਣ ਕੇ ਲਹਿੰਦੀ ਹੈ। ਸ਼ਗਨਾਂ ਦੀ ਮਹਿੰਦੀ ਪਾਣੀ ਨਾਲ ਧੋਤੇ ਬਿਨਾਂ ਨਹੀਂ ਲਹਿੰਦੀ। ਇਹ ਸਾਡੇ ਕੋਲੇ ਕੁਐਸਚਨ ਹੈ 3 ਨੰਬਰ ਕਿ ਸਾਡੇ ਪਿੰਡ ਦੇ ਮੁੰਡੇ ਵੇਖ ਲਓ ਬੋਲੀ ਵਿੱਚ ਵਕਤਾ ਪਿੰਡ ਦੇ ਮੁੰਡਿਆਂ ਬਾਰੇ ਕੀ ਕੀ ਦੱਸਦਾ ਹੈ। ਇਸ ਬੋਲੀ ਵਿੱਚ ਪਿੰਡ ਦੇ ਮੁੰਡਿਆਂ ਦੀ ਟਾਹਲੀ ਦੇ ਪਾਵਿਆਂ ਨਾਲ ਤੁਲਨਾ ਕੀਤੀ ਗਈ ਹੈ। ਪਿੰਡ ਦੇ ਮੁੰਡੇ ਤੇੜ ਕੰਨੀਦਾਰ ਚਾਦਰਾ ਲਾਉਂਦੇ ਹਨ ਤੇ ਪਿੰਜਣੀ ਨਾਲ ਸੁਹਾਉਂਦੇ ਹਨ। ਸਿਰ ਉੱਤੇ ਦੂਧੀਆ ਕਾਸ਼ਨੀ ਰੰਗ ਦਾ ਸਾਫਾ ਬੰਨ੍ਹਦੇ ਹਨ ਤੇ ਇੰਝ ਲੱਗਦੇ ਹਨ ਜਿਵੇਂ ਉੱਡਦਾ ਕਬੂਤਰ ਜਾਵੇ। ਗਲ ਚਿੱਟੀ ਮਲਮਲ ਦੇ ਕੁੜਤੇ ਪਾਉਂਦੇ ਹਨ ਤੇ ਇੰਝ ਲੱਗਦੇ ਹਨ ਜਿਵੇਂ ਬੰਗਲਾ ਤਲਾਅ ਵਿੱਚ ਨਹਾਵੇ। ਬਸ ਇਹਨਾਂ ਦੀ ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ। ਤੇ ਇਸ ਤੋਂ ਬਾਅਦ ਬੱਚੇ, ਸਾਡੇ ਕੋਲੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਜਿਹੜੇ ਮਾਹਰ ਕਲਾਕਾਰਾਂ ਦੀ ਲੋੜ ਦੇ ਸੰਬੰਧੀ ਆਪਾਂ ਅਖਬਾਰ ਦੇ ਵਿੱਚ ਇਸ਼ਤਿਹਾਰ ਦੇਣਾ ਹੈ। ਤੇ ਪੰਜਵੇਂ ਨੰਬਰ ਤੇ ਸਾਡੇ ਕੋਲ ਡਿਕਸ਼ਨਰੀ ਦੀ ਵਰਤੋਂ ਬਾਰੇ ਪੈਰਾ ਰਚਨਾ ਲਿਖਣ ਨੂੰ ਬੋਲਿਆ ਗਿਆ ਹੈ। ਤੇ ਆਓ ਹੁਣ ਆਪਾਂ ਇਹਨਾਂ ਦੇ ਉੱਤਰ ਦੇਖਦੇ ਹਾਂ। ਕਲਾਕਾਰਾਂ ਦੀ ਲੋੜ ਦੇ ਲਈ ਤੁਸੀਂ ਇਸ ਤਰ੍ਹਾਂ ਇਸ਼ਤਿਹਾਰ ਲਿਖਣਾ ਹੈ ਕਿ ਪੰਜਾਬੀ ਰੰਗਮੰਚ ਤੇ ਸੱਭਿਆਚਾਰਿਕ ਸਮਾਗਮਾਂ ਵਿੱਚ ਰੁਚੀ ਤੇ ਮੁਹਾਰਤ ਰੱਖਣ ਵਾਲੇ ਕਲਾਕਾਰਾਂ ਦੀ ਤੁਰੰਤ ਜ਼ਰੂਰਤ ਹੈ ਤੇ ਚਾਹਵਾਨ ਨੇ ਜਿਹੜੇ ਉਹ ਆਪਣੀ ਤਾਜ਼ਾ ਫੋਟੋ ਭੇਜਣ, ਤਜਰਬੇ ਤੇ ਵਿੱਦਿਅਕ ਯੋਗਤਾ ਤੇ ਅਸਲ ਦਸਤਾਵੇਜ਼ ਸਮੇਤ ਮਿਲਣ। ਠੀਕ ਹੈ, ਇੱਥੇ ਤੁਸੀਂ ਕੋਈ ਵੀ ਐਡਰੈਸ ਲਿਖ ਸਕਦੇ ਹੋ ਕਿਸੇ ਵੀ ਸ਼ਹਿਰ ਦਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ, ਡਿਕਸ਼ਨਰੀ ਦੀ ਵਰਤੋਂ ਬਾਰੇ ਸਾਨੂੰ ਇੱਕ ਪੈਰਾ ਲਿਖਣ ਦੇ ਲਈ ਕਿਹਾ ਗਿਆ ਸੀ ਤੇ ਇਹ ਪੈਰਾਗ੍ਰਾਫ ਆਪਾਂ ਤੁਹਾਡੇ ਲਈ ਲਿਖਤਾ। ਇਸ ਦਾ ਤੁਸੀਂ ਸਕਰੀਨਸ਼ਾਟ ਲੈ ਲਿਓ ਬੇਟਾ, ਜਾਂ ਵੀਡੀਓ ਨੂੰ ਪੌਜ਼ ਕਰਕੇ ਜ਼ਰੂਰ ਆਪਣੀ ਨੋਟਬੁੱਕ ਤੇ ਇਸ ਨੂੰ ਨੋਟ ਕਰ ਲਿਓ। ਸੋ ਬੇਟਾ, ਇਸ ਦੇ ਨਾਲ ਹੀ ਇਹ ਅੱਜ ਦੀ ਜਿਹੜੀ ਆਪਣੀ ਵਰਕਸ਼ੀਟ ਆ, ਸੋਲਵ ਹੋ ਜਾਂਦੀ ਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣੇ ਕਲਾਸਮੇਟ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਹੋਰ ਵੀ ਕੋਈ ਡਾਊਟ ਹੈ, ਕੋਈ ਕੁਐਸਚਨ ਪੁੱਛਣਾ ਹੈ, ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅੱਗੇ ਪਿਛਲੀਆਂ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਐਦਾਂ ਹੀ ਆਪਣੇ ਫਾਈਨਲ ਐਗਜ਼ਾਮ ਤੱਕ ਤੁਸੀਂ ਪਿਆਰ ਬਣਾਈ ਰੱਖੋ। ਆਪਾਂ ਤੁਹਾਡੀ ਵਧੀਆ ਵਧੀਆ ਪੇਪਰਾਂ ਲਈ ਤਿਆਰੀ ਕਰਵਾਉਂਦੇ ਰਹਾਂਗੇ। Thank you so much.